ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਕਾਫੀ ਜ਼ਿਆਦਾ ਸੋਹਣੇ ਸੂਟ, ਮੈਚਿੰਗ ਬਰਬਰੀ ਦੇ ਲੈ ਕੇ ਆਏ, ਠੀਕ ਪ੍ਰਾਈਸ ਤੇ ਨੇਗੇ। ਸਭ ਤੋਂ ਪਹਿਲਾਂ ਮੈਂ ਸੂਟ ਪਾਇਆ ਹੋਇਆ, ਆਪਾਂ ਜਾਰਜਟ ਦੇ ਉੱਪਰ ਪਾਇਆ ਹੋਇਆ। ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਹਨਾ ਕਲਰ, ਤਾਂ ਮੇਰੇ ਤੋਂ ਕਲਰ ਚਾਰਟ ਮੰਗਾ ਸਕਦੇ ਹੋਗੇ ਤੇ ਸੇਮ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਸਿਰਫ ਮੈਂ ਹਲਕਾ ਜਿਹਾ ਨੈਕ ਤੇ ਵਰਕ ਤੇ ਬਾਹਾਂ ਤੇ ਵਰਕ ਹੈਗਾ। ਦੁਪੱਟਾ ਮੈਂ ਇਹਦੇ ਨਾਲ ਪਿਓਰ ਕਸ਼ਮੀਰੀ ਦਾ, ਕਸ਼ਮੀਰੀ ਦੁਪੱਟਾ ਹੈਗਾ ਜਿਹੜਾ ਉਹ ਰੱਖਿਆ, ਟਾਈ ਐਂਡ ਡਾਈ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇ, ਮੇਰੇ ਤੋਂ ਚਾਰਟ ਸ਼ੇਅਰ ਕਰਵਾ ਲਿਓ ਤੁਸੀਂ ਤੇ ਤੁਹਾਨੂੰ ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਇਦਾਂ ਹਨਾ ਸੂਟ ਹਲਕਾ ਜਿਹਾ ਵਰਕ ਹੈ, ਜਿਹੜੀਆਂ ਭੈਣਾਂ ਇਸ ਤਰ੍ਹਾਂ ਲਾਈਕ ਕਰਦੀਆਂ ਨੇਗੀਆਂ। ਤੇ ਹੁਣ ਮੈਂ ਦਿਖਾਉਣੀ ਆ ਜੀ ਤੁਹਾਨੂੰ ਬਰਬਰੀ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਬਰਬਰੀ ਦੇ ਸੂਟ ਚਾਹੀਦੇ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਸੇਲ ਹੋ ਗਏ ਸੀਗੇ। ਉਹਨਾਂ ਨੇ ਵਰਕ ਵਗੈਰਾ ਕਰਾਉਣਾ ਹੈ, ਬਾਟਮ ਤੇ ਵਰਕ ਵਗੈਰਾ ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਤੇ ਬਹੁਤ ਵਧੀਆ ਬ੍ਰਾਂਡ ਦੀ ਬਰਬਰੀ ਹੈ ਤੇ ਠੀਕ ਪ੍ਰਾਈਸ ਤੇ ਹੈਗਾ। ਦੇਖੋ, ਇਹ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋ, ਵਿਦਆਊਟ ਵਰਕ ਲੈਣਾ ਚਾਹੁੰਦੇ ਹੋ ਵਿਦਆਊਟ। ਪ੍ਰਾਈਸ ਮੈਂ ਤੁਹਾਨੂੰ ਸਟਾਰਟਿੰਗ ਤੋਂ ਦੱਸ ਦਿੰਨੀ ਹੈ ਤੇ ਪ੍ਰਾਈਸ ਹੈਗਾ ਇਹਦਾ 1390। 90 ਰੁਪਏ ਜਿਹੜੇ ਹੈਗੇ ਨੇ ਜੀ ਉਹ ਸ਼ਿਪਿੰਗ ਦੇ ਨੇ, ਜਿਹੜੇ ਉੱਪਰਲੇ 90 ਰੁਪੀਸ ਚਾਰਜਿਸ ਨੇਗੇ ਉਹ ਸ਼ਿਪਿੰਗ ਚਾਰਜਿਸ ਨੇਗੇ, ਠੀਕ ਹੈ ਜੀ। ਜੇ ਤੁਸੀਂ ਘਰ ਤੋਂ ਆ ਕੇ ਲੈ ਕੇ ਜਾਂਦੇ ਹੋ ਤਾਂ ਉਹ 90 ਰੁਪਏ ਤੁਹਾਨੂੰ ਛੱਡ ਦਿੱਤੇ ਜਾਣਗੇ, 1300 ਦਾ ਹੀ ਸੂਟ ਪਊਗਾ। ਸੂਟ ਹੈ ਸਾਰਾ ਜਿਹੜਾ ਇਹ 1300 ਦਾ ਹੈਗਾ। ਤੇ ਕਲਰ ਤੁਸੀਂ ਦੇਖ ਸਕਦੇ ਹੋਗੇ, ਇੱਕ ਤੋਂ ਇੱਕ ਹਟ ਕੇ ਹੈਗਾ। ਲਓ ਜੀ, ਪਹਿਲਾ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਰਾਣੀ ਕਲਰ ਦੇ ਉੱਪਰ ਹੈਗਾ ਤੇ ਨਾਲ ਸੇਮ ਰਾਣੀ ਕਲਰ ਦੀ ਬਾਟਮ ਹੈਗੀ। ਇਹਦੇ ਨਾਲ ਮੋਡਾਲ ਬਾਟਮ ਦਾ ਸਟੱਫ ਨਾ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਤੁਸੀਂ ਕਾਹਦਾ ਲਗਾਇਆ ਹੈਗਾ। ਬਾਟਮ ਦਾ ਜਿਹੜਾ ਸਟੱਫ ਹੈਗਾ ਜੀ, ਉਹ ਹੈਗਾ ਜੀ ਮੋਡਾਲ ਦਾ। ਇਹ ਨਾਲ ਹੀ ਆਇਆ ਹੈਗਾ, ਕੋਈ ਆਪਾਂ ਅਲੱਗ ਤੋਂ ਕੁਝ ਨਹੀਂ ਲਗਾਉਂਦੇ ਹੈਗੇ, ਜਿਵੇਂ ਸਾਨੂੰ ਨਾਲ ਆਉਂਦੇ ਨੇਗੇ। ਤਾਂ ਹੀ ਮੈਂ ਕਹਿ ਦਿੰਦੀ ਹੁੰਦੀ ਹਾਂ ਵੀ ਕੱਲੀ ਸ਼ਰਟ ਨਹੀਂ ਹੋਣੀ ਤੇ ਵੀ ਨਾਲ ਤੁਹਾਨੂੰ ਬਾਟਮ ਲੈਣੀ ਹੀ ਪਊਗੀ। ਇਸ ਤਰ੍ਹਾਂ ਇਹ ਮੈਚਿੰਗ ਸੂਟ ਹੈਗਾ ਤੇ ਪ੍ਰਾਈਸ ਰਹੂਗਾ ਜੀ ਇਹਦਾ 1390, 90 ਰੁਪੀਸ ਸ਼ਿਪਿੰਗ ਦੇ ਨੇ। ਜੇ ਤੁਸੀਂ ਘਰ ਤੋਂ ਲੈ ਕੇ ਜਾਂਦੇ ਹੋਗੇ, ਉਹ ਛੱਡ ਦਿੱਤੇ ਜਾਣਗੇ। ਲਿਮਟਿਡ ਜਿਹਾ ਸਟਾਕ ਹੈ, ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ। ਤੇ ਤੁਸੀਂ ਮਤਲਬ ਦੋ ਸੂਟ ਲੈਣਾ ਚਾਹੁੰਦੇ ਹੋ, ਤਿੰਨ ਲੈਣਾ ਚਾਹੁੰਦੇ ਹੋ, ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ, ਠੀਕ ਹੈ ਜੀ।
ਤੇ ਤੁਹਾਨੂੰ ਅਗਲਾ ਕਲਰ ਇਹਦਾ ਦਿਖਾਉਣੇ ਆਂਗੇ। ਪਹਿਲਾ ਹੈਗਾ ਸੀ ਰਾਣੀ ਤੇ ਦੂਜਾ ਹੈਗਾ ਸੀ ਇਹਦਾ ਸ਼ੇਡ ਹੈਗਾ ਮਸਟਰਡ ਸ਼ੇਡ ਹੈਗਾ। ਲਓ ਜੀ, ਫਟਾਫਟ ਚੱਕ ਲਿਓ ਸੂਟ ਤੇ ਫਿਰ ਦੁਬਾਰਾ ਨਹੀਂ ਹੈਗਾ ਰਿਪੀਟ। ਇਹ ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਕਈ ਵਾਰ ਜਦੋਂ ਆਪਾਂ ਸੋਲਡ ਕਹਿ ਦਿੰਦੇ ਆਂਗੇ ਵੀ ਸੋਲਡ ਹੈਗਾ, ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਦੁਬਾਰਾ ਆ ਜਾਊਗਾ। ਇਹ ਦੁਬਾਰਾ ਕੁਛ ਨਹੀਂ ਮਿਲਦਾ ਹੈਗਾ ਜੀ। 1390 ਰੁਪਏ ਦਾ ਸਿਰਫ ਸੂਟ ਹੈਗਾ। ਲਓ ਜੀ, ਮਸਟਰਡ ਸ਼ੇਡ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਿੰਟ ਚੈੱਕ ਕਰੋ, ਪ੍ਰਿੰਟਿੰਗ ਡਿਜ਼ਾਈਨ ਤੁਹਾਨੂੰ ਇੱਕ ਤੋਂ ਇੱਕ ਹਟ ਕੇ। ਲਓ ਜੀ, ਤੇ ਨਾਲ ਹੈਗੀ ਆ ਬਾਟਮ ਹੈ ਜੀ, ਮਸਟਰਡ ਸ਼ੇਡ ਦੀ ਬਾਟਮ ਹੈਗੀ। ਲਓ, ਇਸ ਤਰ੍ਹਾਂ ਬਾਟਮ ਰਹੂਗੀ ਨਾਲ। ਠੀਕ ਹੈ, ਤੁਹਾਨੂੰ ਓਪਨ ਇੰਨੀ ਕੁ ਕਰਕੇ ਦਿਖਾ ਦਿੰਦੇ ਹਾਂ, ਫਿਰ ਬਾਹਲੀ ਜ਼ਿਆਦਾ ਤੁਸੀਂ ਮੈਸੇਜ ਕਰ ਦਿੰਦੇ ਵੀ ਸਾਨੂੰ ਸਲਵਾਰ ਦਾ ਜਿਹੜਾ ਸਟੱਫ ਹੈ, ਸਲਵਾਰ ਦਾ ਜਿਹੜਾ ਕਲਰ ਹੈ ਹਨਾ, ਸਾਨੂੰ ਸ਼ੋਅ ਕਰੋ। ਲਓ ਜੀ, ਆਪਾਂ ਕਰਤਾ। ਨੈਕਸਟ ਕਲਰ ਹੈਗਾ ਜੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਮੋਰ ਪੰਖੀਆ ਸ਼ੇਡ ਹੈਗਾ। ਲਓ ਜੀ, ਲਓ ਜੀ, ਕਲਰ ਸਾਰੇ ਅਲੱਗ-ਅਲੱਗ ਨੇਗੇ। ਦੇਖੋ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ। ਇਹਦੇ ਨਾਲ ਬਾਟਮ ਇਦਾਂ ਦੀ ਹੈ, ਮੋਰ ਪੰਖੀਆ ਪਲੇਨ। ਇਹ ਹੈਗਾ ਸੀਗਾ ਪਹਿਲਾ ਡਿਜ਼ਾਈਨ ਸੀਗਾ, ਇਹਦੇ ਵਿੱਚ ਹੈਗੇ ਸੀਗੇ ਤਿੰਨ ਕਲਰ ਸੀਗੇ। ਹੁਣ ਇਹ ਦੂਜਾ ਡਿਜ਼ਾਈਨ ਹੈ, ਇਹਦੇ ਵਿੱਚ ਵੀ ਹੈਗੇ ਨੇ ਤਿੰਨ ਕਲਰ ਨੇਗੇ। ਠੀਕ ਹੈ, ਲਓ ਜੀ, ਦੇਖੋ ਜੀ, ਸਕਿਨ ਦੇ ਉੱਪਰ ਪ੍ਰਿੰਟਿੰਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵੀ। ਤੇ ਨਾਲ ਇਹਦੇ ਰਹੂਗੀ ਜੀ ਸਕਿਨ ਕਲਰ ਦੀ ਬਾਟਮ ਰਹੂਗੀ।
ਇਹਨਾਂ ਸੂਟਾਂ ਨੂੰ ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋਗੇ, ਜਿੱਦਾਂ ਕਿ ਇਹਦੇ ਨੈਕ ਤੇ ਪੈਚ ਲਗਾ ਕੇ ਕੰਮ ਕਰਵਾ ਲਓ। ਜੇ ਤੁਸੀਂ ਗਲਾ ਨਹੀਂ ਲਾਈਕ ਕਰਦੇ ਹੈਗੇ, ਵੀ ਅਸੀਂ ਨੈਕ ਨਹੀਂ ਪਸੰਦ ਕਰਦੇ, ਤਾਂ ਤੁਸੀਂ ਘੇਰੇ ਤੇ ਕਰਵਾ ਲਓ। ਜੇ ਘੇਰਾ ਵੀ ਨਹੀਂ ਕਰਵਾਉਣਾ ਤਾਂ ਤੁਸੀਂ ਬਾਹਾਂ ਤੇ ਬਾਟਮ ਤੇ ਕੰਮ ਕਰਵਾ ਸਕਦੇ ਹੋਗੇ, ਤੁਹਾਡੇ ਬਜਟ ਅਕੋਰਡਿੰਗ, ਹੈ ਨਾ, ਵੀ ਜਿਵੇਂ ਤੁਸੀਂ ਜਿੰਨੇ ਕੁ ਤੁਸੀਂ ਪੈਸੇ ਲਗਾ ਸਕਦੇ ਹੋਗੇ, ਉਸ ਅਕੋਰਡਿੰਗ ਤੁਸੀਂ ਇੱਦਾਂ ਵਰਕ ਕਰਵਾ ਸਕਦੇ ਹੋ। ਮੈਂ ਤੁਹਾਨੂੰ ਸਾਰੇ ਤਰੀਕੇ ਦੱਸਤੇ ਵੀ ਇੱਦਾਂ ਇੱਦਾਂ ਤੁਸੀਂ ਕੰਮ ਕਰਵਾ ਕੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਬਣਾ ਸਕਦੇ ਹੋਗੇ। ਲਓ ਜੀ, ਨੈਕਸਟ ਸ਼ੇਡ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ। ਦੁਪੱਟੇ ਇਹਨਾਂ ਨਾਲ ਤੁਸੀਂ ਬਰਬਰੀ ਦੇ ਵੀ ਲਗਾ ਸਕਦੇ ਹੋ, ਜਿਹੜਾ ਅੱਜ ਮੈਂ ਦੁਪੱਟਾ ਲਿਆ ਇਹ ਵੀ ਲਗਾ ਸਕਦੇ ਹੋਗੇ। ਕੋਈ ਵੀ ਤੁਸੀਂ ਪਸੰਦ ਕਰਦੇ ਹੋ ਉਵੇਂ ਦਾ ਲਗਵਾ ਲਿਓ ਦੁਪੱਟਾ। ਡਾਈ ਕਰਕੇ ਦੇ ਦਾਂਗੇ ਜਿਵੇਂ ਤੁਸੀਂ ਚਾਹੋ। ਲਓ ਜੀ,
ਗ੍ਰੀਨ ਤੇ ਫਰਕ ਆ ਰਿਹਾ ਥੋੜਾ ਜਿਹਾ।
ਫਰਕ ਹੈ ਕਿੰਨਾ ਕੁ?
ਇਹ ਫਰੋਜ਼ੀ ਜਿਹਾ ਲੱਗ ਰਿਹਾ।
ਇਹ ਗ੍ਰੀਨ ਤੇ ਹੈ ਜੀ ਤੇ ਇਹ ਫਰੋਜ਼ੀਆ ਕਲਰ ਆ ਰਿਹਾ ਫੋਨ ਦੇ ਵਿੱਚ, 19-20 ਦਾ ਫਰਕ ਹੈਗਾ। ਲਓ ਜੀ, ਕਲਰ ਬਹੁਤ ਜ਼ਿਆਦਾ ਸੋਹਣਾ, ਡਾਰਕ ਸ਼ੇਡ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ।
ਸੋਹਣਾ,
ਲਓ ਜੀ, ਇਸ ਤਰ੍ਹਾਂ ਇਹਦੀ ਬਾਟਮ ਰਹੂਗੀ। ਠੀਕ,
ਗ੍ਰੀਨ ਫਰੋਜ਼ੀ ਹੈ।
ਹਾਂ, ਲਓ ਜੀ, ਤੇ ਨੈਕਸਟ ਸੂਟ ਹੈਗਾ ਜਿਹੜਾ ਹੈਗਾ ਮਸਟਰਡ ਸ਼ੇਡ ਦੇ ਵਿੱਚ ਹੈਗਾ। ਇਹਦੇ ਨਾਲ ਮਸਟਰਡ ਬਾਟਮ ਹੈਗੀ। ਦੇਖੋ ਪ੍ਰਿੰਟ ਸਾਰੇ ਇੱਕ ਤੋਂ ਇੱਕ ਹਟ ਕੇ ਨੇ। ਆ ਦੇਖੋ, ਡਾਰਕ ਮਸਟਰਡ ਸ਼ੇਡ ਹੈਗਾ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਸੀਂ ਕਿਵੇਂ ਦਾ ਲਾਈਕ ਕਰਦੇ ਹੋ, ਡਾਰਕ, ਲਾਈਟ, ਸੋਬਰ, ਹੈ ਨਾ, ਜਿਵੇਂ ਵੀ ਪਸੰਦ ਕਰਦੇ ਹੋ ਤੁਸੀਂ ਉਸ ਅਕੋਰਡਿੰਗ ਸੂਟ ਹੈਗਾ ਜਿਹੜਾ ਆਰਡਰ ਕਰ ਸਕਦੇ ਹੋਗੇ। ਨਾਲ ਇਹਦੇ ਮਸਟਰਡ ਹੀ ਬਾਟਮ ਹੈਗੀ, ਸੇਮ ਮੈਚਿੰਗ ਤਰ੍ਹਾਂ ਦੀ। ਲਓ ਜੀ, ਬਿਲਕੁਲ ਨਾਲ ਹੀ ਨੇ, ਬਾਟਮ ਨਾਲ ਹੀ ਆਈਆਂ ਨੇਗੀਆਂ। ਲਓ ਜੀ, ਸਿਲਾਈ ਕਰਵਾਉਣਾ ਚਾਹੁੰਦੇ ਕਰਵਾ ਸਕਦੇ, ਥੋੜ੍ਹਾ ਟਾਈਮ ਦੇ ਕੇ ਚੱਲਣਾ ਪਊਗਾ ਕਿਉਂਕਿ ਸਿਲਾਈਆਂ ਵਾਲਾ ਸਾਡੇ ਕੋਲੇ ਰਸ਼ ਹੁੰਦਾ ਗਾ, ਤਾਂ ਕਰਕੇ ਤੁਸੀਂ ਅਨਸਟਿਚ ਮੰਗਵਾਉਣਾ ਚਾਹੁੰਦੇ ਹੋ ਅਨਸਟਿਚ, ਪਰ ਜਿੰਨਾ ਭੈਣਾਂ ਦੀ ਹੈ ਨਾ ਸਟਿਚਿੰਗ ਸਹੀ ਆਈ ਹੋਈ ਹੈ ਸਾਡੇ ਕੋਲੋਂ, ਉਹ ਮਤਲਬ ਇੱਦਾਂ ਹੀ ਸੂਟ ਨੇਗੇ ਜਿਹੜੇ ਮਤਲਬ ਰੈਡੀ ਕਰਵਾਉਂਦੇ ਨੇਗੇ।
ਤੇ ਉਹ ਸਟਿਚ ਕਰਵਾ ਕੇ ਹੀ ਆਪਣੇ ਮੰਗਵਾ ਲੈਂਦੇ ਹੁੰਦੇ ਨੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰ ਸਕਦੇ ਹੋ, ਜੇ ਤੁਹਾਡੀ ਸਟਿਚਿੰਗ ਸਹੀ ਆਉਂਦੀ ਹੈ ਤਾਂ ਤੁਸੀਂ ਵੀ ਸਿਲਾਈ ਕਰਵਾ ਕੇ ਮੰਗਵਾ ਸਕਦੇ ਹੋਗੇ। ਸਾਰਿਆਂ ਦੇ ਵਿੱਚ ਮਤਲਬ ਦੋ ਦੋ ਸੂਟ ਹੈਗੇ ਨੇਗੇ ਆਪਣੇ ਕੋਲੇ, ਜ਼ਿਆਦਾ ਨਹੀਂ ਹੈਗੇ, ਤਿੰਨ ਨਹੀਂ ਹੈਗੇ ਕੋਈ ਵੀ, ਦੋ ਦੋ ਸੂਟਾਂ ਦੀ ਹੀ ਘੱਟ ਹੈਗੀ। ਕਿਉਂਕਿ ਕਈ ਭੈਣਾਂ ਇੱਦਾਂ ਕਰਦੀਆਂ ਨੇ, ਸਾਰਿਆਂ ਚੋਂ ਇੱਕ ਇੱਕ ਸੂਟ ਹੈ ਨਾ, ਪਿੱਛੇ ਇੱਕ ਇੱਕ ਹੀ ਰਹਿ ਜਾਂਦਾ ਕਸਟਮਰਾਂ ਨੂੰ। ਬਾਹਰਲੀਆਂ ਭੈਣਾਂ ਇੱਦਾਂ ਹੀ ਕਰਦੀਆਂ ਨੇ, ਇੱਕ ਇੱਕ ਸੂਟ ਸਾਰਿਆਂ ਚੋਂ ਕਰਾ ਲੈਂਦੇ ਨੇ, ਕਿਉਂਕਿ ਪ੍ਰਿੰਟ ਅਲੱਗ-ਅਲੱਗ ਹੁੰਦੇ ਨੇ ਜਾਂ ਕਿਸੇ ਨੂੰ ਦੇਣਾ ਕਰਨਾ ਹੁੰਦਾ ਉਹਨਾਂ ਨੇ, ਉਹ ਇੱਕ ਇੱਕ ਸੂਟ ਸਭ ਚੋਂ ਹੀ ਲੈ ਜਾਂਦੇ ਨੇ। ਤੇ ਇਸ ਕਰਕੇ ਕਹਿੰਦੇ ਆਪਣਾ ਆਰਡਰ ਜਲਦੀ ਕਰ ਦਿਆ ਕਰੋ, ਫੇਰ ਨਹੀਂ ਮਿਲਦੇ ਰਿਪੀਟ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਰੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।